ਇਹ ਗਿੱਲ ਮਸ਼ੀਨ ਆਪਣੇ ਕੋਲ ਪੱਕੀ ਹੋਈ ਆਉਂਦੀ ਹੈ।
ਮੀਂਹ ਕੰਮ ਰੋਕ ਗਿਆ, ਪੂਲੇ ਗਿੱਲੇ ਕਰ ਗਿਆ। ਦੇਖੋ ਪਾਣੀ ਕਿਵੇਂ ਖੜਿਆ। ਹੁਣ ਆਹ ਸਾਰਾ ਝੋਨਾ ਗਿੱਲਾ ਹੋ ਗਿਆ, ਥੱਲੇ ਝੋਨਾ ਸੀ ਇਹਦੇ, ਐਂ ਤਾਂ ਢਕਿਆ ਹੋਇਆ ਸੀ। ਉਹ ਦੇਖ ਲਓ, ਇੰਨਾ ਮੀਂਹ ਪੈ ਗਿਆ, ਤਰਪਾਲ ਦੇ ਉੱਤੇ ਵੀ ਪਾਣੀ ਪੂਰਾ। ਆਹੀ ਤਾਂ ਜ਼ਿਮੀਂਦਾਰ ਨੂੰ ਮਾਰ ਹੈ ਵੀ ਖੁੱਲ੍ਹੇ ਆਸਮਾਨ ਦੇ ਵਿੱਚ ਫਸਲ ਪਈ ਹੁੰਦੀ ਹੈ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਜੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਸਵੇਰੇ ਸਵੇਰੇ ਪ੍ਰਮਾਤਮਾ ਨੇ ਫਿਰ ਕਰਤੀ ਕਿਰਪਾ ਮੀਂਹ ਦੀ, ਤੇ ਕੰਮ ਫਿਰ ਆਪਣਾ ਵਿੱਚ ਵਿਚਾਲੇ ਹੀ ਰੁਕ ਗਿਆ। ਤੇ ਕੱਲ੍ਹ ਬਈਏ ਆਏ ਸੀ ਲੇਟ, ਲੇਟ ਆ ਕੇ ਤੇ ਉਹਨਾਂ ਨੇ ਪਿੜ ਪੁੜ ਬਣਾ ਦਿੱਤਾ ਸੀ ਐਨ, ਤੇ ਕਹਿੰਦੇ ਸਵੇਰੇ ਸਾਝਰੇ ਆ ਕੇ ਲੱਗ ਜਾਂਗੇ ਝੋਨਾ ਫੰਡਣ ਵਾਸਤੇ, ਪਰ ਪਰਮਾਤਮਾ ਨੇ ਟਾਈਮ ਹੀ ਨਹੀਂ ਦਿੱਤਾ ਹੈਗਾ। ਤੇ ਸਵੇਰੇ ਮੀਂਹ ਚਲੋ ਜ਼ਿਆਦਾ ਤਾਂ ਨਹੀਂ ਪਿਆ, ਜਾਣੀ ਮੀਂਹ ਕੰਮ ਰੋਕ ਗਿਆ, ਪੂਲੇ ਗਿੱਲੇ ਕਰ ਗਿਆ। ਦੇਖੋ ਪਾਣੀ ਕਿਵੇਂ ਖੜਿਆ। ਹੁਣ ਆਹ ਸਾਰਾ ਝੋਨਾ ਗਿੱਲਾ ਹੋ ਗਿਆ, ਥੱਲੇ ਝੋਨਾ ਸੀ ਇਹਦੇ, ਐਂ ਤਾਂ ਢਕਿਆ ਹੋਇਆ ਸੀ। ਉਹ ਦੇਖ ਲਓ, ਇੰਨਾ ਮੀਂਹ ਪੈ ਗਿਆ, ਤਰਪਾਲ ਦੇ ਉੱਤੇ ਵੀ ਪਾਣੀ ਪੂਰਾ। ਆਹੀ ਤਾਂ ਜ਼ਿਮੀਂਦਾਰ ਨੂੰ ਮਾਰ ਹੈ ਵੀ ਖੁੱਲ੍ਹੇ ਆਸਮਾਨ ਦੇ ਵਿੱਚ ਫਸਲ ਪਈ ਹੁੰਦੀ ਹੈ ਤੇ ਬਾਅਦ ਦੇ ਵਿੱਚ ਫਿਰ ਦਿੱਕਤ ਹੋ ਜਾਂਦੀ ਹੈ। ਆਹ ਪੂਲੀਆਂ ਬੰਨ੍ਹ ਗਏ ਸੀ, ਰਾਤ ਬੰਨ੍ਹਦੇ ਸੀ ਪਏ, ਤੇ ਆਹ ਫਿਰ ਇੱਥੇ ਪਿੜ ਬਣਾ ਕੇ ਇਕੱਠੀਆਂ ਕਰ ਗਏ ਸੀ ਸਾਰੀਆਂ। ਤੇ ਹਵਾ ਆਈ ਬੜੀ ਜ਼ਿਆਦਾ ਤੇਜ਼, ਹਵਾ ਜ਼ਿਆਦਾ ਤੇਜ਼ ਆਉਣ ਕਰਕੇ ਬਾਸਮਤੀਆਂ ਵੀ ਜਾਣੀ ਟੇਢੀਆਂ ਕਰਤੀਆਂ ਨੇ। ਇੱਧਰ ਸਤਾਰਾਂ ਅਠਾਰਾਂ ਝੋਨਾ ਸੀ, ਇਹ ਵੀ ਸਾਰਾ ਟੇਢਾ ਕਰਤਾ, ਕਿਉਂਕਿ ਉੱਤੇ ਵਜਨ ਹੋ ਜਾਂਦਾ, ਫਲ ਪਿਆ ਹੁੰਦਾ ਇਸ ਟਾਈਮ, ਦਾਣਾ ਹੁਣ ਪੂਰਾ ਪੱਕਿਆ ਹੋਇਆ। ਚਲੋ ਜਿਹੜੇ ਝੋਨੇ ਦਾ ਟੇਢੇ ਹੋ ਗਏ ਉਹਨਾਂ ਦਾ ਤਾਂ ਹਾਲੇ ਕੁਛ ਨਹੀਂ ਵਿਗੜਦਾ ਹੈਗਾ, ਪਰ ਜਿਹੜਾ ਆਹ ਝੋਨਾ ਹੁਣ ਫੰਡਣਾ ਸ਼ੁਰੂ ਕਰਤਾ ਸੀ, ਹੁਣ ਧੁੱਪ ਲੱਗ ਤਾਂ ਗਈ ਹੈ ਮਾੜੀ ਜੀ, ਦੇਖੋ ਹੁਣ ਦਿੰਦਾ ਪਰਮਾਤਮਾ ਟਾਈਮ ਕਿ ਨਹੀਂ।
ਕੰਮ ਬੜਾ ਜ਼ਿਆਦਾ ਖਰਾਬ ਹੋਇਆ। ਅੱਜ ਕੰਬਾਈਨ ਵੀ ਆਉਣੀ ਸੀ ਤੇ ਝੋਨਾ ਵੀ ਤਕਰੀਬਨ ਆਪਣਾ ਪੱਕਿਆ ਹੋਇਆ। ਪੰਦਰਾਂ ਸੌ ਨੌਂ ਦੇ ਵੀ ਘੱਟੋ ਘੱਟ ਛੇ ਸੱਤ ਕਿੱਲੇ ਆਪਣੇ ਪੰਦਰਾਂ ਸੌ ਨੌਂ ਦੇ ਵੱਢਣ ਵਾਲੇ ਨੇ, ਉਹ ਵੀ ਪੱਕੇ ਨੇ। ਕੱਲ੍ਹ ਲਾਰਾ ਲਾਇਆ ਹੋਇਆ ਸੀ ਕੰਬਾਈਨ ਵਾਲਿਆਂ ਨੇ, ਕੱਲ੍ਹ ਫਿਰ ਕੰਬਾਈਨ ਆਈ ਨਹੀਂ ਸੀ ਹੈਗੀ ਤੇ ਕੱਲ੍ਹ ਫਿਰ ਤਾੜ ਹੀ ਬੜਾ ਜ਼ਿਆਦਾ ਸੀ ਕੰਮ ਦਾ। ਤੇ ਝੋਨੇ ਜਿਹੜੇ ਨੇ ਤਕਰੀਬਨ ਤਕਰੀਬਨ ਸਾਰੇ ਹੀ ਟੇਢੇ ਕਰਤੇ ਨੇ। ਆ ਵੀ ਝੋਨਾ ਟੇਢਾ ਕਰਤਾ, ਕੱਲ੍ਹ ਇੰਨਾ ਸੋਹਣਾ ਖੜਿਆ ਸੀ ਇਹ। ਗੰਨੇ ਦਾ ਵੀ ਬੁਰਾ ਹਾਲ ਕਰਤਾ, ਗੰਨਾ ਵੀ ਸਾਰਾ ਟੇਢਾ ਕਰਤਾ। ਹਲੇ ਆਪਾਂ ਇਹਦੇ ਥੱਲੇ ਪਾਣੀ ਨਹੀਂ ਸੀ ਲਾਇਆ ਹੈਗਾ। ਜੇ ਪਾਣੀ ਥੱਲੇ ਲਾਇਆ ਹੁੰਦਾ ਫਿਰ ਤਾਂ ਮੈਂ ਲੱਗਿਆ ਵੀ ਹੈ ਸੀ ਲਾਉਣ, ਫਿਰ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਫਿਰ ਪਾਣੀ ਰੋਕ ਲਿਆ ਸੀ। ਲਓ ਜੀ, ਕਰੋ ਚੈੱਕ, ਗੰਨਾ ਵੀ ਸਾਰਾ ਕਰਤਾ ਟੇਢਾ। ਆਹ ਇੱਕ ਸੌ ਦਸ ਝੋਨਾ, ਇਹਦੇ 'ਚ ਵੀ ਤੱਗੀਆਂ ਜਿਹੀਆਂ ਕਰਤੀਆਂ ਨੇ ਟੇਢੀਆਂ ਜਿਹੀਆਂ, ਡੇਗਤੀਆਂ ਥੱਲੇ। ਚਲ ਇਹ ਤਾਂ ਹੁਣ ਪੱਕਿਆ ਹੋਇਆ ਹੀ ਹੈ ਵੈਸੇ ਤਾਂ। ਚਲੋ ਜੇ ਪਰਮਾਤਮਾ ਰੱਖੇ, ਮੀਂਹ ਮੂੰਹ ਨਾ ਪਵੇ ਤਾਂ ਫਿਰ ਵੱਢਿਆ ਜਾਏਗਾ। ਹੁਣ ਵੀ ਲੱਗ ਤਾਂ ਗਈ ਹੈ ਧੁੱਪ, ਚੜ੍ਹ ਤਾਂ ਗਿਆ ਸੂਰਜ। ਦੇਖੋ ਹੁਣ ਦਿੰਦਾ ਪਰਮਾਤਮਾ ਕਿ ਟਾਈਮ ਨਹੀਂ। ਤੇ ਉਹੀ ਚੀਜ਼ਾਂ ਦੇ ਨੁਕਸਾਨ ਨੇ ਜ਼ਿਆਦੇ। ਬੰਦਾ ਸੋਚਦਾ ਕੁਛ ਹੈ, ਹੋ ਕੁਛ ਜਾਂਦਾ। ਸੋਚਿਆ ਤਾਂ ਕੁਛ ਸੀ, ਨਹੀਂ ਤਾਂ ਜਿਵੇਂ ਕੱਲ੍ਹ ਪੂਲੇ ਪਾਲੇ ਬੰਨ੍ਹ ਗਏ ਸੀ ਤੇ ਹੁਣ ਸਾਝਰੇ ਤਕਰੀਬਨ ਨੌ ਸਾਢੇ ਨੌ ਦਾ ਟਾਈਮ ਹੋ ਗਿਆ ਤੇ ਹੁਣ ਤੱਕਰ ਤਾਂ ਬੰਦਿਆਂ ਨੇ ਘੱਟੋ ਘੱਟ ਵੀ ਅੱਧਾ ਪੌਣਾ ਕਿੱਲਾ ਝਾੜਤਾ ਹੋਣਾ ਸੀ ਇਹਨਾਂ ਨੇ। ਆ ਘੱਟੋ ਘੱਟ ਅੱਧੇ ਕਿੱਲੇ ਦੀ ਪਰਾਲੀ ਜਿਹੜੀ ਇਹਨਾਂ ਨੇ ਇਕੱਠੀ ਕਰਕੇ ਰੱਖ ਲਈ ਸੀ, ਇੰਨੀ ਕੁ ਤਾਂ ਫਿਰ ਇਹਨਾਂ ਨੇ ਝਾੜ ਦੇਣੀ ਸੀ ਅੱਜ। ਚਲੋ ਬਾਕੀ ਪਰਮਾਤਮਾ ਦੇ ਹੱਥ ਹੈ, ਕੀ ਕਰ ਸਕਦੇ ਆ। ਜਿਹੜਾ ਨੁਕਸਾਨ ਹੋਣਾ ਉਹ ਧੱਕੇ ਨਾਲ ਹੀ ਹੋ ਜਾਂਦਾ। ਗੰਨੇ ਵੀ ਟੇਢੇ ਕਰਤੇ ਨੇ ਤੇ ਇੱਧਰ ਜਿਹੜੀ ਬਾਸਮਤੀ ਹੈ, ਬਾਸਮਤੀ ਵਾਲੇ ਨਿਸਰਦੀ ਹੈ ਬਈ। ਮੈਂ ਕੱਲ੍ਹ ਹੀ ਗੱਲ ਕਰਦਾ ਸੀ ਪਿਆ ਵੀ ਇਹ ਸਭ ਕੁਝ ਹੈ ਪਰਮਾਤਮਾ ਦੇ ਹੱਥ ਹੀ ਹੈ। ਤੇ ਬਾਸਮਤੀ ਥੋੜ੍ਹੀ ਜਿਹੀ ਲੇਟ ਸੀ ਆਪਣੀ ਇਹ, ਤੇ ਨਿਸਰਦੀ ਸੀ ਪਈ, ਐਨ ਸਿਰ 'ਤੇ ਚੜ੍ਹ ਕੇ ਨਿਸਰਦੀ ਸੀ ਪਈ।
ਤੇ ਇੱਥੇ ਕੁ ਨੂੰ ਆ ਤੱਗੀ ਜਿਹੜੀ ਹੈ ਥੋੜ੍ਹੀ ਜਿਹੀ ਵਧੀ ਹੋਈ ਹੈ, ਅਠਾਰਾਂ ਪਚਾਸੀ ਹੈ ਆਪਣੀ। ਤੇ ਇਹਦਾ ਵੀ ਦਾਣਾ ਹੁਣ ਜਿਹੜਾ ਕਾਲਾ ਕਰ ਦੇਣਾ। ਉਹ ਜਦੋਂ ਕਹਿੰਦੇ ਹੁੰਦੇ ਨਾ ਸਮਾਂ ਮਾੜਾ ਹੋਵੇ, ਫੇਰ ਫਸਲਾਂ ਤਕਰੀਬਨ ਸਾਰੀਆਂ ਹੀ ਫਿਰ ਇੱਕੋ ਜਿਹੀਆਂ ਹੋ ਜਾਂਦੀਆਂ ਨੇ। ਕੋਈ ਕਹਿ ਬੰਦਾ ਕਹਿ ਨਾ ਦਵੇ ਵੀ ਮੇਰਾ ਝੋਨਾ ਵੱਧ ਨਿਕਲ ਆਇਆ। ਤੇ ਜਿਵੇਂ ਹੁਣ ਆ ਬਾਸਮਤੀ ਹੈ, ਹੁਣ ਕੋਈ ਮੀਂਹ ਨਹੀਂ ਸੀ, ਕੋਈ ਕਣੀ ਨਹੀਂ ਸੀ, ਜੇ ਹੁਣ ਇਹ ਇੱਕ ਸਾਰ ਨਿਸਰ ਨੁਸਰ ਜਾਂਦਾ ਤਾਂ ਬੜਾ ਵਧੀਆ ਦਾਣਾ ਪੈ ਜਾਣਾ ਸੀ। ਆਹ ਇੱਕ ਦੱਗੀ ਮੋਟੀ ਦੀ ਲਾ ਕੇ ਸੀ ਬੰਦੇ ਵਿੱਚ। ਇਸ ਮਾਮਲੇ ਦੇ ਵਿੱਚ ਇਕੱਤੀ ਦੀ ਆਹ ਸਿਫਤ ਹੈ, ਦੇਖ ਲਓ ਇਕੱਤੀ ਕਿੱਕਣਾ, ਇਕੱਤੀ ਦੇ ਵਿੱਚ ਦਾਣਾ ਨਹੀਂ ਕਾਲਾ ਹੁੰਦਾ ਹੈਗਾ। ਸਿਰਫ ਆਹੀ ਪ੍ਰੋਬਲਮ ਹੈ ਜਿਹੜੀ ਇਹ ਦੇਖ ਲਓ ਦਾਣਾ ਕਿੰਨਾ ਸੋਹਣਾ ਪਿਆ ਹੋਇਆ ਇਹਨੂੰ। ਇਹਨੂੰ ਨਾ ਕੋਈ ਫੜਾ ਪੈਂਦਾ ਨਾ ਕੁਛ। ਚਲੋ ਜੋ ਪ੍ਰਮਾਤਮਾ ਦੇ ਹੱਥ ਹੈ ਬਾਈ, ਕੀ ਕਰ ਸਕਦੇ ਹਾਂ। ਆਹ ਹੁਣ ਸਥਰ ਵਿਛਿਆ ਪਿਆ। ਇਹ ਆਪਾਂ ਵਢਵਾਉਣੀ ਵੀ ਆਪਣੀ ਮਜਬੂਰੀ ਸੀ, ਕਿਉਂਕਿ ਇਹਦੇ ਵਿੱਚ ਨਾ ਇਹਦੇ 'ਚ ਪਨੀਰੀ ਸੀ ਆਪਣੀ ਪਰਮਲ ਦੀ, ਤੇ ਕੁਛ ਪੂਜਾ ਦੇ ਪੂਸ਼ਾ ਦੇ ਡੱਕੇ, ਕੁਛ ਕੱਤੀ ਦੇ ਡੱਕੇ, ਤਾਂ ਕਰਕੇ ਆਪਾਂ ਨੂੰ ਮਜਬੂਰੀ ਹੋ ਗਈ ਵਢਾਉਣੀ।
ਲਓ ਜੀ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੱਲਦਾ ਪਿਆ ਕੰਮ। ਅਠਾਰਾਂ ਸੰਤਾਲੀ ਆਪਾਂ ਅੱਜ ਵੱਢਦੇ ਆਂ ਪਏ। ਬਾਕੀ ਝਾੜ ਝੂੜ ਤਾਂ ਹੁਣ ਪ੍ਰਮਾਤਮਾ ਦੇ ਹੱਥ ਹੈ, ਉਹ ਤਾਂ ਹੁਣ ਵੱਢੇ ਤੇ ਹੀ ਪਤਾ ਲੱਗੇਗਾ, ਤੁਲੇ ਤੇ ਪਤਾ ਲੱਗੇਗਾ। ਤੇ ਹਾਲੇ ਤੱਕ ਤਾਂ ਮਹਾਰਾਜ ਦੀ ਕਿਰਪਾ ਹੀ ਹੈ। ਵੱਧ ਤੋਂ ਵੱਧ ਦੇਖਿਆ ਕਰੋ ਬਲੌਗ, ਹੁਣ ਆਪਣੇ ਡੇਲੀ ਤਕਰੀਬਨ ਬਲੌਗ ਆਉਣਗੇ। ਇੱਦਾਂ ਹੀ ਪਾਵਾਂਗੇ ਵੀਡੀਓ। ਇਹ ਗਿੱਲ ਮਸ਼ੀਨ ਆਪਣੇ ਕੋਲ ਪੱਕੀ ਹੋਈ ਆਉਂਦੀ ਹੈ।
ਅਠਾਰਾਂ ਸੰਤਾਲੀ ਦਾ ਥੋੜ੍ਹਾ ਜਿਹਾ ਨਾੜ ਜ਼ਿਆਦਾ ਏ, ਉਹਦੇ ਕਰਕੇ ਲਾਂਗਾ ਜ਼ਿਆਦਾ ਹੋਣ ਕਰਕੇ ਮਸ਼ੀਨ ਫਿਰ ਥੋੜ੍ਹੀ ਜਿਹੀ ਹੌਲੀ ਹੋਈ ਚੱਲਦੀ ਹੈ। ਬਾਕੀ ਦਾਣੇ ਦੂਣੇ ਦੀ ਕੁਆਲਿਟੀ ਕੁਆਲਿਟੀ ਦਾ ਠੀਕ ਹੈ ਤੇ ਦਾਣਾ ਵੀ ਐਨ ਰਸੇ ਦੇ ਵਿੱਚ ਪੱਕਿਆ, ਨਾੜ ਬਿਲਕੁਲ ਹਰਾ ਪਿਆ ਤੇ ਦਾਣਾ ਪੱਕਿਆ ਹੋਇਆ। ਮਾੜਾ ਮੋਟਾ ਕੋਈ ਕਿਤੇ ਦਾਣਾ ਜ਼ਰੂਰ ਹਰਾ ਹੈਗਾ ਤੇ ਚਲੋ ਇੰਨਾ ਕੁ ਤਾਂ ਫਿਰ ਚੱਲ ਚੁੱਲ ਜਾਂਦਾ। ਆਹ ਖੇਤ ਦੀਆਂ ਦੱਗੀਆਂ ਜ਼ਰੂਰ ਆਪਣੇ ਦੀਆਂ ਗਿਰ ਗਈਆਂ ਸੀ, ਤਾਂ ਕਰਕੇ ਹੀ ਫਿਰ ਆਪਾਂ ਪਹਿਲਾਂ ਇਹਨੂੰ ਹੀ ਲੱਗੇ ਆ ਵਢਾਉਣ। ਇਹ ਅੱਜ ਸਵੇਰੇ ਬੜੀ ਤੇਜ਼ ਹਵਾ ਆਈ ਹੈ, ਫਿਰ ਹੁਣ ਦਾਣਿਆਂ ਦਾ ਵਜਣ ਹੈ ਉੱਪਰ, ਝੋਨਾ ਫਿਰ ਉਹਦੇ ਕਰਕੇ ਟੇਢਾ ਹੋ ਗਿਆ। ਤੇ ਤਾਂ ਕਰਕੇ ਪਹਿਲਾਂ ਆਪਾਂ ਸੋਚਿਆ ਵੀ ਉੱਧਰੋਂ ਸ਼ੁਰੂ ਕਰਾਂਗੇ, ਪਰ ਫਿਰ ਜਦੋਂ ਘੁੰਮ ਫਿਰ ਕੇ ਦੇਖਿਆ ਫਿਰ ਕੱਟ ਲਵਾ ਕੇ ਸਿੱਧਾ ਦੋ ਕਿੱਲਿਆਂ ਦਾ ਫਿਰ ਤੀਜੇ ਖੱਤੇ 'ਚ ਲਿਆ ਕੇ ਵਾੜਤੀ ਸੀ। ਇੱਕ ਇਹਦੇ ਵਿੱਚ ਦੱਗੀਆਂ ਗਿਰੀਆਂ ਹੋਈਆਂ ਨੇ ਤੇ ਇੱਕ ਆਹ ਖੱਤੇ 'ਚ ਗਿਰੀਆਂ ਹੋਈਆਂ ਦੱਗੀਆਂ ਜੀਆਂ, ਦੋ ਤਿੰਨ ਦੱਗੀਆਂ ਹੀ ਗਿਰੀਆਂ ਹੋਈਆਂ ਨੇ। ਤੇਲਾ ਤੂਲਾ ਤਾਂ ਨਹੀਂ ਹੈਗਾ। ਇਹ ਝੋਨੇ ਦਾ ਕਈ ਵਾਰ ਵਜਨ ਹੋਵੇ ਨਾ ਉੱਤੇ ਤੇ ਉਹਦੇ ਨਾਲ ਵੀ ਫਿਰ ਗਿਰ ਜਾਂਦੀਆਂ ਹੁੰਦੀਆਂ ਨੇ।
ਹੋਰ ਮੁੰਡਾ ਠੀਕ ਹੈ ਜੀ ਬਾਹਰ?
ਹਾਂ ਹਾਂ ਮੁੰਡਾ ਠੀਕ ਠਾਕ ਹੈ।
ਆਉਂਦਾ ਰਹਿੰਦਾ ਫੋਨ।
ਹਾਂ ਮੈਂ ਤੁਸੀਂ ਤੇ ਵੱਢਦੇ ਰਹਿੰਦੇ ਹੋ, ਲੋਕਾਂ ਦੇ ਝਾੜ ਝੂੜ ਕਿਵੇਂ ਆਉਂਦਾ ਪਿਆ?
ਯਾਰ ਐਤਕੀ ਘੱਟ ਹੈ, ਘੱਟ ਹੈ
ਘੱਟ ਨਾ ਝਾੜ
ਐਤਕੀ ਤਾਂ ਭੈਣ ਚੋ ਮੈਨੂੰ ਲੱਗਦਾ ਠੇਕੇ ਨਹੀਂ ਪੂਰੇ ਹੁੰਦੇ।
ਨਹੀਂ ਹੁੰਦੇ ਵੇ ਠੇਕੇ ਪੂਰੇ।
ਮੇਰੇ ਦੋ ਕਿੱਲੇ ਜਮਾਂ ਹੀ ਮਰ ਗਏ ਨੇ ਗਿਆਰਾਂ ਇੰਚੀ ਦੇ, ਬੂਟਾ ਹੀ ਏਡਾ ਏਡਾ ਪੂਰਾ ਗਿਆ।
ਹਾਂ ਬੂਟਾ ਚੱਲ ਆ ਜਿਹੜੀ ਆਪਣੀ ਅਠਾਰਾਂ ਸੰਤਾਲੀ ਇਹਦੇ ਵਿੱਚ ਬੂਟੇ ਹੈ ਸਹੀ ਹਨ ਕਿਤੇ ਕਿਤੇ, ਪਰ ਜਾਣੀ ਕੋਈ ਕਿਤੇ ਦੱਗੀ ਹੀ ਬੂਟੇ ਦੀ।
ਹੂੰ।
ਜੀਰੀ ਠੀਕ ਸੀ, ਇਹ ਜੀਰੀ ਮਾੜੀ ਨਹੀਂ ਹੈਗੀ, ਪਰ ਜੀਰੀਆਂ ਦੇ ਉੱਤੇ ਜਦੋਂ ਨਿਸਰਦੀਆਂ ਹਨ ਉਦੋਂ ਸਾਲਾ ਮੀਂਹ ਪੈ ਗਿਆ।
ਮੀਂਹ ਪੈਂਦਾ ਰਿਹਾ। ਉਹ ਕੰਮ ਖਰਾਬ।
ਜਿਹੜਾ ਪੰਦਰਾਂ ਦਿਨ ਮੀਂਹ ਪਈ ਗਿਆ ਉਹਨੇ ਅਸਲ 'ਚ ਸਿੱਟੇ ਦੀ ਗੱਲ ਰਹਿਣ ਦਿੱਤੀ ਹੋਈ ਨਹੀਂ, ਦਾਣੇ ਵਿੱਚ ਇੱਕ ਫੋਕੇ ਬਣ ਗਏ।
ਹੂੰ। ਹੂੰ।
ਬਾਸਮਤੀਆਂ ਨੂੰ ਧਿਆਨ ਏ ਇਹਨਾਂ ਉੱਤੇ ਤੇ ਮਾੜਾ ਜਿਹਾ ਮੀਂਹ ਪਿਆ ਤੇ ਜਿਹਦੀ ਦਾਣਾ ਕਾਲਾ ਤੇ ਜਾਂ ਫਿਰ ਫੜਾ ਬਣ ਗਿਆ। ਹੁਣ ਪਿਛਲੀ ਵਾਰ ਮੁੱਛਲ ਨਹੀਂ ਵੇਖਿਆ ਆਪਣਾ, ਜਦੋਂ ਮੀਂਹ ਪੈ ਗਿਆ ਸੀ ਤੇ ਮੁੱਛਲ ਦਾ ਬੁਰਾ ਹਾਲ ਕਰਤਾ ਸੀ।
ਹਾਂ, ਬੁਰਾ ਹਾਲ ਹੋ ਗਿਆ ਇਹ ਤਾਂ ਮੁੱਛਲ ਦਾ। ਕੀ ਹੋ ਗਿਆ ਜੀ?
ਦਾਣੇ ਦੀ ਐਤਕੀ ਰੋਹਬ ਜਿਹਾ ਨਹੀਂ ਹੈਗਾ ਦਾਣੇ ਦਾ, ਝਾੜ ਵੀ ਓਨਾ ਹੈ ਨਹੀਂ, ਝਾੜ ਪੂਰਾ ਸੂਰਾ ਜਿਹਾ ਹੀ ਝਾੜ ਹੈ। ਘੱਟੋ ਘੱਟ ਵੀ ਮੇਰੇ ਹਿਸਾਬ ਦੇ ਨਾਲ ਪੰਦਰਾਂ ਪੰਦਰਾਂ ਹਜ਼ਾਰ, ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਪਿੱਛੇ ਪਏਗਾ ਹਰੇਕ ਕਿਸਾਨ ਦਾ, ਚਾਹੇ ਜਿੰਨਾ ਮਰਜ਼ੀ ਕੋਈ ਕਹੀ ਜਾਵੇ। ਪਰ ਝਾੜ ਜਿਹੜਾ ਪਰਮਲ ਵਰਾਇਟੀਆਂ ਨੇ ਉਹ ਤਕਰੀਬਨ ਵੀਹ ਤੋਂ ਲੈ ਕੇ ਪੱਚੀ ਦੇ ਵਿੱਚ ਵਿੱਚ, ਅਤੇ ਜਿਹੜੀਆਂ ਪੰਦਰਾਂ ਸੌ ਨੌ ਜਾਂ ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਇਹਨਾਂ ਦਾ ਝਾੜ ਹੈਗਾ ਜੀ ਪੰਦਰਾਂ ਕੁਆਂਟਲ ਤੋਂ ਲੈ ਕੇ ਘੱਟੋ ਘੱਟ ਵੀ ਅਠਾਰਾਂ, ਉੱਨੀ, ਵੀਹ ਤੱਕਰ ਤਾਂ ਕੋਈ ਹੋਈ ਜਾਂਦੀ ਹੈ, ਜਿੰਨਾ ਮਰਜ਼ੀ ਕੋਈ ਕਹੀ ਜਾਵੇ। ਕਿਉਂਕਿ ਇਸ ਵਾਰ ਝੋਨੇ ਦੇ ਦੀ ਡੁੱਸੀ ਨਹੀਂ ਹੈਗੀ, ਨਾ ਝੋਨੇ ਦੀ ਰੰਗਤ ਹੈ ਅਤੇ ਨਾ ਹੀ ਮੁੰਜਰ ਉਨੀ ਵਧੀਆ ਹੈ। ਹੁਣ ਅਠਾਰਾਂ ਸੰਤਾਲੀ ਆਪਣਾ, ਹਲਦੀ ਜ਼ਰੂਰ ਇਹਦੇ 'ਚ ਹੈ, ਕੋਈ ਕਿਤੇ ਹਲਦੀ ਇੰਨੀ ਨਹੀਂ ਹੈ, ਪਰ ਆਹ ਦਾਣੇ ਦੇ ਵਿੱਚ ਦੇਖੋ ਫੋਕ ਕਿੰਨੀ ਹੈ ਵਿੱਚ ਫੜਾ ਕਿੰਨਾ। ਦਾਣਾ ਬਣਿਆ ਜ਼ਰੂਰ ਹੈ, ਪਰ ਦਾਣਾ ਜਿਹੜਾ ਨਾ ਜਿਵੇਂ ਆਪਾਂ ਮਾਂਜੂ ਕਹਿ ਦਿੰਦੇ ਆ, ਪਤਲਾ ਰਹਿ ਗਿਆ ਦਾਣਾ, ਦਾਣੇ 'ਚ ਵਜਨ ਘੱਟ ਹੈ, ਤਾਂ ਕਰਕੇ ਹੀ ਝਾੜ ਨਹੀਂ ਦਿੰਦੀਆਂ ਪਈਆਂ। ਲਓ ਬਈ, ਹਨੇਰਾ ਹੀ ਹੋ ਗਿਆ।